ਹਾਂਜੀ ਦੋਸਤੋ, ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਗਰੀਬ ਪਰਿਵਾਰ ਰਾਤ ਨੂੰ ਮੇਲੇ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ, ਜਿਸ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਵੀ ਨਾਲ ਕੰਮ ਕਰਦੀ ਦਿਖਾਈ ਦੇ ਰਹੀ ਹੋਣੀ ਹੈ, ਜਿਸ ਦੇ ਸਿਰ ਤੇ ਜਗਣ ਜੇ ਵਾਲੇ ਬਲਮ ਲੱਗੇ ਹੋਏ ਹਨ। ਦੋਸਤੋ, ਗਰੀਬੀ ਤਾਂ ਉਮਰ ਦਾ ਲਿਹਾਜ਼ ਵੀ ਨਹੀਂ ਰੱਖਦੀ ਹੁੰਦੀ। ਗਰੀਬੀ ਇਨਸਾਨ ਨੂੰ ਨਾ ਤਾਂ ਜਿਉਣ ਦਿੰਦੀ ਹੈ ਅਤੇ ਨਾ ਹੀ ਮਰਨ ਦਿੰਦੀ ਹੈ, ਸਗੋਂ ਸਾਰੀ ਜ਼ਿੰਦਗੀ ਇਨਸਾਨ ਨੂੰ ਤੜਫਾਉਂਦੀ ਜੀ ਰਹਿੰਦੀ ਹੈ। ਗਰੀਬ ਇਨਸਾਨ ਨੂੰ ਦੋ ਵਕਤ ਦਾ ਪੇਟ ਭਰਨ ਦੇ ਲਈ ਸਾਰਾ ਦਿਨ ਅਤੇ ਸਾਰੀ ਰਾਤ ਮਿਹਨਤ ਕਰਨੀ ਪੈਂਦੀ ਹੈ। ਦੋਸਤੋ, ਸੱਚੀ ਗਰੀਬੀ ਇਨਸਾਨ ਦਾ ਇੱਕ ਤਮਾਸ਼ਾ ਜਿਹਾ ਬਣਾ ਕੇ ਰੱਖ ਦਿੰਦੀ ਹੈ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਗਰੀਬ ਇਨਸਾਨ ਦੇ ਬੱਚੇ ਪੜ੍ਹਾਈ ਬਹੁਤ ਜ਼ਿਆਦਾ ਘੱਟ ਕਰਦੇ ਹਨ, ਸਗੋਂ ਆਪਣਾ ਪੇਟ ਭਰਨ ਦੇ ਲਈ ਉੱਧਰ ਹੀ ਟਾਈਮ ਬਤੀਤ ਕਰ ਦਿੰਦੇ ਹਨ। ਦੋਸਤੋ, ਗਰੀਬੀ ਜਿਵੇਂ ਨਚਾਉਂਦੀ ਹੈ, ਉਸੇ ਤਰ੍ਹਾਂ ਨੱਚਣਾ ਹੀ ਪੈਂਦਾ ਹੈ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।